ਇਹ ਸਰੀਰ ਪੰਜ ਤੱਤਾਂ ਦੀ ਬਣਾਵਟ ਹੈ। ਪੰਜੇ ਤੱਤ ਵਿਰੋਧੀ ਨੇ, ਪਰ ਸਹਿਯੋਗੀ ਬਣੇ ਹੋਏ ਨੇ। ਇੱਕ ਦੂਜੇ ਨੂੰ ਸਹਿਯੋਗ ਦੇ ਕੇ ਉਹਨਾਂ ਨੇ ਕਾਇਆ ਦੀ ਬਣਤਰ ਬਣਾਈ ਹੋਈ ਹੈ। ਮਨ ਨੂੰ ਇਹਨਾਂ ਪੰਜ ਤੱਤਾਂ ਦੀ ਸੂਖਸ਼ਮ ਅੰਸ਼ ਕਹਿੰਦੇ ਨੇ। ਜੋ ਸੂਖਸ਼ਮ ਰੂਪ ਦੇ ਚ ਹੈ ਉਹ ਮਨ ਹੈ, ਜੋ ਅਸਥੂਲ ਰੂਪ ਦੇ ਚ ਹੈ ਉਹ ਤਨ ਹੈ। ਫਿਰ ਇਸ ਤਰ੍ਹਾਂ ਵੀ ਕਹਿ ਦਿੰਦੇ ਨੇ, ਜੋ ਸੂਖਸ਼ਮ ਰੂਪ ਦੇ ਚ ਹੈ ਉਹ ਪਰਮਾਤਮਾ ਹੈ, ਜੋ ਅਸਥੂਲ ਰੂਪ ਦੇ ਚ ਹੈ ਉਹ ਪਦਾਰਥ ਹੈ, ਸੰਸਾਰ ਹੈ। ਸੂਖਸ਼ਮ ਰੂਪ ਦੇ ਚ ਮਨ ਹੈ, ਅਸਥੂਲ ਰੂਪ ਦੇ ਚ ਤਨ ਹੈ। ਤਨ ਤੇ ਮਨ ਦੋਹਾਂ ਨੂੰ ਸ਼ਕਤੀ ਮਿਲਦੀ ਹੈ ਆਤਮਾ ਤੋਂ, ਜੋ ਪਰਮਾਤਮਾ ਦੀ ਅੰਸ਼ ਹੈ। ਕਹੋ ਕਬੀਰ ਇਹ ਰਾਮ ਕੀ ਅੰਸ਼। ਇਹਨੂੰ ਇੱਕ ਦਫਾ ਮੈਂ ਮੋਟੇ ਰੂਪ ਵਿੱਚ ਖੋਲਾਂ ਤੇ ਗੱਲ ਪੂਰੀ ਪਕੜ ਦੇ ਚ ਆ ਜਾਏ। ਜੈਸੇ ਇੱਕ ਸੂਰਜ ਹੈ, ਫਿਰ ਸੂਰਜ ਦੀਆਂ ਕਿਰਨਾਂ ਨੇ, ਫਿਰ ਕਿਰਨਾਂ ਤੋਂ ਰੋਸ਼ਨੀ ਹੈ, ਫਿਰ ਰੋਸ਼ਨੀ ਕਰਕੇ, ਪ੍ਰਕਾਸ਼ ਕਰਕੇ ਜੋ ਪ੍ਰਗਟ ਹੋਇਆ ਹੈ ਦਿਖਾਈ ਦੇ ਰਿਹਾ ਹੈ। ਅਗਰ ਪ੍ਰਕਾਸ਼ ਨਹੀਂ ਹੈ ਤਾਂ ਜੋ ਪ੍ਰਗਟ ਹੋਇਆ ਹੈ ਉਹ ਗੁਪਤ ਹੋ ਜਾਏਗਾ, ਨਹੀਂ ਦਿਖਾਈ ਦੇਗਾ। ਪਰ ਪ੍ਰਕਾਸ਼ ਤਾਂ ਹੋ ਸਕਦਾ ਹੈ ਜੇ ਕਿਰਨ ਹੋਵੇ, ਤੇ ਕਿਰਨ ਤਾਂ ਹੋ ਸਕਦੀ ਹੈ ਜੇ ਸੂਰਜ ਹੋਵੇ। ਮੂਲ ਸਾਰਾ ਪਸਾਰਾ ਤੇ ਸੂਰਜ ਦਾ ਹੈ, ਮਹਾ ਸੂਰਜ ਦਾ ਹੈ, ਪਰਮਾਤਮਾ ਦਾ ਹੈ। ਪਰਮਾਤਮਾ ਤੋਂ ਆਤਮਾ ਹੈ, ਆਤਮਾ ਤੋਂ ਮਨ ਹੈ, ਮਨ ਕਰਕੇ ਸਰੀਰ ਭਾਸਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਵਿਚਕਾਰ ਮਨ ਮਿਟ ਜਾਏ ਨਾ, ਤਨ ਵੀ ਮਿਟ ਜਾਂਦਾ, ਫਿਰ ਆਤਮਾ ਹੀ ਆਤਮਾ ਰਹਿ ਜਾਂਦੀ। ਉਸ ਹਾਲਤ ਦੇ ਵਿੱਚ ਕਹਿ ਦਿੰਦੇ ਨੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਤਨ ਤੇ ਮਿਟ ਗਿਆ। ਤਨ ਕਿਵੇਂ ਮਿਟ ਗਿਆ? ਮਨ ਦੇ ਮਿਟਦੇ ਆ। ਕਿਆ ਤਨ ਖਾਕ ਹੋ ਜਾਂਦਾ ਹੈ, ਰਾਖ ਹੋ ਜਾਂਦਾ ਹੈ, ਇਸ ਹਾਲਤ ਵਿੱਚ ਮਿਟਦਾ ਹੈ? ਨਹੀਂ, ਤਨ ਗੋਬਿੰਦ ਹੋ ਜਾਂਦਾ ਹੈ। ਕੁੰਗੂ ਕੀ ਕਾਇਆ ਰਤਨਾ ਕੀ ਲਲਤਾ ਅਗਰਵਾਸ ਤਨ ਸਾਸ, ਉਹਦੀ ਕਾਇਆ ਕੇਸਰ ਜੈਸੀ ਹੋ ਜਾਂਦੀ, ਉਹਦੀ ਰਤਨਾ ਕੀਮਤੀ ਬਚਨਾਂ ਦੇ ਰਤਨ ਨਾਲ ਜੜਤ ਹੋ ਜਾਂਦੀ, ਉਹਦੇ ਸਵਾਸਾਂ ਦੇ ਵਿੱਚ ਮਹਿਕ ਆ ਜਾਂਦੀ ਹੈ। ਉਹਦੀ ਕਾਇਆ ਕਾਇਆ ਨਹੀਂ ਰਹਿ ਜਾਂਦੀ, ਕਾਇਆ ਹਰੀ ਮੰਦਰ ਬਣ ਜਾਂਦੀ, ਕਾਇਆ ਦੇਵਲ ਬਣ ਜਾਂਦੀ, ਕਾਇਲ ਪ੍ਰਮਾਤਮਾ ਦਾ ਘਰ ਬਣ ਜਾਂਦੀ ਹੈ। ਭਗਤ ਨਾਮਦੇਵ ਇਹਨੂੰ ਇੰਜ ਕਹਿੰਦੇ ਨੇ, ਦੇਹੀ ਮਸਜਿਦ ਮਨ ਮੌਲਾਣਾ ਸਹਿਜ ਨਮਾਜ਼ ਗੁਜ਼ਾਰੇ। ਸਾਡੀ ਦੇਹੀ ਤੇ ਖਾਨਾ ਖੁਦਾ ਬਣ ਗਈ, ਮਸਜਿਦ ਬਣ ਗਈ। ਕਿਉਂ? ਹੁਣ ਖੁਦਾ ਹੀ ਖੁਦਾ ਹੈ। ਵਿਚਕਾਰ ਜਿਹੜਾ ਮਨ ਸੀ ਨਾ, ਜਿਸ ਮਨ ਕਰਕੇ ਤਨ ਭਾਸਦਾ ਸੀ, ਸਰੀਰ ਭਾਸਦਾ ਸੀ, ਮਨ ਮਿਟ ਗਿਆ ਤਾਂ ਤਨ ਵੀ ਮਿਟ ਗਿਆ। ਤੋ ਤਨ ਮਿਟਿਆ ਤੇ ਤਨ ਪਰਮਾਤਮਾ ਹੋ ਗਿਆ, ਈਸ਼ਵਰ ਦਾ ਰੂਪ ਹੋ ਗਿਆ। ਇਹ ਵਿਸ ਸੰਸਾਰ ਤੁਮ ਦੇਖਦੇ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਜੋ ਦੀਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਵਿੰਦ ਅਨੂਪ। ਧਰਮ ਦੀ ਮੂਲ ਸਾਧਨਾ ਮਨ ਦੀ ਸਾਧਨਾ ਹੈ, ਤੇ ਮਨ ਦੀ ਸਾਧਨਾ ਕੀ ਹੈ? ਮਨ ਨੂੰ ਮਿਟਾਣਾ ਹੈ, ਖਤਮ ਕਰਨਾ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਜੈਸੇ ਪੰਜ ਤੱਤ ਦਾ ਪੁਤਲਾ ਹੈ ਔਰ ਪਰਮਾਤਮਾ ਨੇ ਪੰਜ ਤੱਤਾਂ ਦਾ ਬੈਲੈਂਸ ਬਣਾ ਕੇ ਹੀ ਸਾਨੂੰ ਭੇਜਿਆ ਹੈ, ਸਰੀਰ ਬਣਾਇਆ। ਮਨੁੱਖ ਖਾਨ ਪਾਨ ਰਹਿਣ ਸਹਿਣ ਕਰਕੇ ਇਸ ਬੈਲੈਂਸ ਨੂੰ, ਇਸ ਸੰਤੁਲਨ ਨੂੰ ਗਵਾ ਛੱਡਦਾ ਹੈ, ਬੈਲੈਂਸ ਨੂੰ ਵਿਗਾੜ ਦਿੰਦਾ ਹੈ। ਤੇ ਬੈਲੈਂਸ ਦੇ ਵਿਗੜਨ ਨੂੰ ਹੀ ਕਹਿੰਦੇ ਨੇ ਸਰੀਰ ਦੇ ਚ ਰੋਗ ਹੋ ਗਏ। ਅਗਨੀ ਸਰੀਰ ਦੇ ਚ ਵੱਧ ਗਈ ਹੈ ਜਾਂ ਘਟ ਗਈ ਹੈ, ਵਾਯੂ ਸਰੀਰ ਦੇ ਚ ਵੱਧ ਗਈ ਹੈ, ਬਾਦੀ ਸਰੀਰ ਜਿਹਨੂੰ ਕਹਿ ਦਿੰਦੇ ਨੇ। ਕਫ ਪਾਣੀ ਵੱਧ ਗਿਆ ਜਾਂ ਘਟ ਗਿਆ, ਸਰੀਰ ਦੇ ਅੰਦਰ ਜਿਹੜਾ ਪਾਣੀ ਦੀ ਮਾਤਰਾ ਹੈ, ਉਹ ਪਾਣੀ ਦੀ ਮਾਤਰਾ ਸਮੁੰਦਰ ਜੈਸੀ ਹੈ। ਜਿਤਨਾ ਮੋਟਾ ਸਮੁੰਦਰ ਦਾ ਪਾਣੀ ਹੈ, ਸਰੀਰ ਦੇ ਅੰਦਰ ਦਾ ਪਾਣੀ ਵੀ ਇਤਨਾ ਹੀ ਮੋਟਾ ਹੈ। ਜਿਤਨਾ ਨਮਕੀਨ ਸਾਗਰ ਦਾ ਪਾਣੀ ਹੈ, ਸਰੀਰ ਦੇ ਅੰਦਰ ਦਾ ਪਾਣੀ ਵੀ ਉਨਾ ਹੀ ਨਮਕੀਨ ਹੈ, ਬਿਲਕੁਲ ਸਾਗਰ ਜੈਸਾ ਹੈ।
ਇਹ ਮਾਤਰਾ ਮਨੁੱਖ ਘਟਾ ਸਕਦਾ ਹੈ, ਵਧਾ ਸਕਦਾ ਹੈ। ਕਫ ਪ੍ਰਧਾਨ ਚੀਜ਼ਾਂ ਖਾ ਖਾ ਕੇ ਇਹ ਵਾਯੂ ਮਨੁੱਖ ਸਰੀਰ ਦੇ ਵਿੱਚ ਘਟਾ ਸਕਦਾ ਹੈ, ਵਧਾ ਸਕਦਾ ਹੈ। ਬਾਦੀ ਚੀਜ਼ਾਂ ਦਾ ਜ਼ਿਆਦਾ ਸੇਵਨ ਕਰਕੇ ਸਰੀਰ ਦੇ ਵਿੱਚ ਜਿਹੜੀ ਗਰਮੀ ਹੈ ਮਨੁੱਖ ਵਧਾ ਸਕਦਾ ਹੈ, ਪਿੱਤ ਪ੍ਰਧਾਨ ਚੀਜ਼ਾਂ, ਗਰਮ ਚੀਜ਼ਾਂ ਜ਼ਿਆਦਾ ਖਾਣ ਨਾਲ। ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਸੁਭਾਅ ਗਰਮ ਹੈ। ਬਹੁਤ ਸਾਰੀ ਸਾਗ ਸਬਜ਼ੀ, ਦਾਲਾਂ ਜਿਨ੍ਹਾਂ ਦਾ ਸੁਭਾਅ ਬਹੁਤ ਗਰਮ ਹੈ, ਮਹਿਦੂਦ ਮਾਤਰਾ ਤੋਂ ਜ਼ਿਆਦਾ ਖਾਣ ਨਾਲ ਪਿੱਤ ਵੱਧ ਗਈ, ਗਰਮੀ ਵੱਧ ਗਈ, ਜਾਂ ਜਿਹੜੀ ਮਹਿਦੂਦ ਮਾਤਰਾ ਹੈ ਉਹ ਦਿੱਤੀ ਨਾ ਸਰੀਰ ਨੂੰ, ਗਰਮੀ ਘਟ ਗਈ। ਤੱਤਾਂ ਦੇ ਘਟਣ ਨਾਲ, ਵਧਣ ਨਾਲ ਸਰੀਰ ਦੇ ਵਿੱਚ ਰੋਗ ਪੈਦਾ ਹੋ ਜਾਂਦਾ। ਇਸ ਨੂੰ ਆਯੁਰਵੇਦ ਤੇ ਧਰਮ ਗ੍ਰੰਥ ਦੋਵੇਂ ਹੀ ਮੰਨਦੇ। ਰੋਗ ਕੀ ਹੈ? ਤੱਤਾਂ ਦਾ ਬੈਲੈਂਸ ਅਸੀਂ ਵਿਗਾੜ ਦਿੱਤਾ, ਹੋਰ ਕੁਝ ਵੀ ਨਹੀਂ। ਤੇ ਬੈਲੈਂਸ ਕਿਸ ਤਰ੍ਹਾਂ ਵਿਗੜ ਜਾਂਦਾ ਹੈ? ਰਹਿਣ ਸਹਿਣ ਨਾਲ, ਖਾਣ ਪਾਨ ਨਾਲ। ਐਸਾ ਵੀ ਹੈ, ਆਯੁਰਵੇਦ ਗ੍ਰੰਥ ਕਹਿੰਦੇ ਨੇ ਜਿਸ ਫਲ ਨੂੰ ਜਿਹੜੀ ਰੁੱਤ ਪੈਦਾ ਨਹੀਂ ਕਰਦੀ ਉਸ ਰੁੱਤ ਦੇ ਚ ਉਹ ਫਲ ਨਹੀਂ ਖਾਣਾ ਚਾਹੀਦਾ, ਇੰਜ ਕਹਿੰਦੇ ਨੇ। ਪਰ ਹੁਣ ਫਰਿੱਜ ਹੈਗੇ ਨੇ, ਕੋਲਡ ਸਟੋਰੇਜ ਹੈਗੇ ਨੇ, ਭਾਵੇਂ ਰੁੱਤ ਨੇ ਉਹ ਫਲ ਨਹੀਂ ਪੈਦਾ ਕੀਤਾ ਪਰ ਮਿਲਦਾ ਕੋਲਡ ਸਟੋਰੇਜ ਨੇ। ਇਹਨੂੰ ਆਯੁਰਵੇਦ ਨਹੀਂ ਮੰਨਦਾ। ਆਯੁਰਵੇਦ ਇਹ ਕਹਿੰਦਾ ਹੈ ਜਿਹੜਾ ਮੌਸਮ ਜਿਸ ਸਾਗ ਸਬਜ਼ੀ ਫਲ ਨੂੰ ਪੈਦਾ ਨਹੀਂ ਕਰਦਾ, ਜਿਹੜਾ ਮੌਸਮ ਪੈਦਾ ਨਹੀਂ ਕਰ ਸਕਦਾ, ਉਸ ਮੌਸਮ ਦੇ ਵਿੱਚ ਉਸ ਫਲ ਨੂੰ, ਸਾਗ ਸਬਜ਼ੀ ਨੂੰ ਖਾਣਾ ਸਰੀਰ ਦੇ ਅਨੁਕੂਲ ਵੀ ਨਹੀਂ ਹੋਵੇਗਾ। ਉਹ ਇੰਜ ਕਹਿੰਦੇ, ਉਹ ਐਸਾ ਕਹਿੰਦੇ। ਪਰ ਸਾਰੀ ਦੁਨੀਆ ਦੇ ਵਿੱਚ ਇਸ ਗੱਲ ਨੂੰ ਨਹੀਂ ਦੇਖਿਆ ਜਾਂਦਾ। ਪਹਿਲੇ ਪਹਿਲ ਗਾਲਬਨ 20-22 ਸਾਲ ਪਹਿਲੇ ਵਾਸ਼ਿੰਗਟਨ ਦੇ ਵਿੱਚ ਮੈਂ ਐਸਾ ਆਖਿਆ, ਬੈਠੇ ਹੋਏ ਸਨ 5-7 ਡਾਕਟਰ। ਉਹ ਜਿਹੜਾ ਗੁਰਦੁਆਰਾ ਹੈ ਉਹ ਡਾਕਟਰਾਂ ਦਾ ਗੁਰਦੁਆਰਾ ਕਹਿਲਾਉਂਦਾ, ਬਣਾਇਆ ਹੀ ਡਾਕਟਰਾਂ ਨੇ, 25-30 ਡਾਕਟਰਾਂ ਨੇ ਮਿਲ ਕੇ ਬਣਾਇਆ। ਉਹ ਹੱਸ ਪਏ ਸਨ। ਬਾਅਦ ਵਿੱਚ ਨਾਸ਼ਤੇ ਤੇ ਜਿਉਂ ਬੈਠੇ ਨਾ ਤੇ ਡਾਕਟਰ ਮੈਨੂੰ ਕਹਿਣ ਲੱਗੇ, ਗਿਆਨੀ ਜੀ ਸਾਡਾ ਕੰਮ ਸਾਡੇ ਤੇ ਰਹਿਣ ਦਿੱਤਾ ਕਰੋ, ਤੁਸੀਂ ਕਥਾ ਕਰੋ।
ਇਹ ਮੌਸਮੀ ਫਲ ਜਿਹੜਾ ਤੁਸੀਂ ਕਿਹਾ, ਇਹ ਵਿਗਿਆਨ ਦੀ ਕਸੌਟੀ ਤੇ ਪੂਰਾ ਨਹੀਂ ਉਤਰਦਾ। ਭਾਵੇਂ ਮੈਂ ਉਹਨਾਂ ਨੂੰ ਕਿਹਾ, ਵਿਗਿਆਨ ਜਿੱਥੇ ਖਤਮ ਹੁੰਦਾ ਨਾ, ਧਰਮ ਤੇ ਉੱਥੋਂ ਸ਼ੁਰੂ ਹੁੰਦਾ। ਵਿਗਿਆਨ ਕੋਈ ਕਸੌਟੀ ਥੋੜ੍ਹੀ ਹੈ, ਸਾਇੰਸ ਕੋਈ ਕਸਵੱਟੀ ਥੋੜ੍ਹੀ ਹੈ। ਪਰ ਆਪ ਸੁਣ ਕੇ ਹੈਰਾਨ ਹੋਵੋਗੇ, ਅੱਧਕੀ ਉਹਨਾਂ ਹੀ ਡਾਕਟਰਾਂ ਨੇ ਮੈਨੂੰ ਕਿਹਾ ਤੁਸੀਂ ਠੀਕ ਕਹਿੰਦੇ ਹੋ। ਅੱਧਕੀ 10-15 ਸਾਲਾਂ ਬਾਅਦ ਕਿਹਾ, ਬੁੱਢੇ ਹੋ ਕੇ ਕਿਹਾ, ਬਿਰਧ ਹੋ ਗਏ ਨੇ। ਕਹਿੰਦੇ ਨੇ ਗਿਆਨੀ ਜੀ ਤੁਸੀਂ ਠੀਕ ਕਿਹਾ ਸੀ, ਹੁਣ ਸਾਇੰਸ ਮੰਨਦੀ ਹੈ, ਹੁਣ ਵਿਗਿਆਨ ਇਸ ਨੂੰ ਤਸਲੀਮ ਕਰਨ ਲੱਗ ਪਿਆ। ਜਿਸ ਸਾਗ ਸਬਜ਼ੀ ਫਲ ਫੁੱਲ ਨੂੰ ਮੌਸਮ ਪੈਦਾ ਨਹੀਂ ਕਰਦਾ, ਉਹਨੂੰ ਖਾਣਾ ਸਰੀਰ ਲਈ ਲਾਭਕਾਰੀ ਨਹੀਂ ਹੋਵੇਗਾ। ਤੇ ਜਿਸ ਮੌਸਮ ਨੇ ਪੈਦਾ ਹੀ ਨਹੀਂ ਕੀਤਾ, ਉਹ ਫਲ ਕਿਵੇਂ ਰਹਿ ਗਿਆ? ਕੋਲਡ ਸਟੋਰੇਜ ਦੇ ਵਿੱਚ ਰੱਖਿਆ ਜਾ ਸਕਦਾ, ਰੱਖਿਆ ਜਾ ਸਕਦਾ। ਪ੍ਰਾਚੀਨ ਕਾਲ ਦੇ ਵਿੱਚ ਪਤਾ ਕੀ ਕੀਤਾ ਜਾਂਦਾ ਸੀ? ਕਹਿੰਦੇ ਨੇ ਮੁਗਲ ਸਮਰਾਟ ਜਹਾਂਗੀਰ ਅੰਬ ਖਾਣ ਦਾ ਬੜਾ ਸ਼ੌਕੀਨ ਸੀ ਔਰ ਅੰਬ 12 ਮਹੀਨੇ ਮਿਲਣੇ ਚਾਹੀਦੇ ਨੇ, ਪਰ 12 ਮਹੀਨੇ ਦਰਖਤ ਅੰਬ ਦਿੰਦਾ ਨਹੀਂ, ਰੁੱਤ ਦੇ ਚ ਆਉਂਦੇ ਨੇ। ਮਈ ਜੂਨ ਦੇ ਚ ਅਕਸਰ ਯੂਪੀ ਦੇ ਇਲਾਕੇ 'ਚ, ਪੰਜਾਬ ਦੇ ਇਲਾਕੇ 'ਚ, ਥੱਲੇ ਦੇ ਇਲਾਕੇ 'ਚ ਆਉਂਦੇ ਨੇ। ਉਹ ਉਹਨਾਂ ਅੰਬਾਂ ਨੂੰ ਕਸ਼ਮੀਰ ਭਿਜਾ ਦਿੰਦਾ ਸੀ, ਉੱਥੇ ਬਰਫ਼ਾਂ ਦੇ 'ਚ ਰੱਖੇ ਜਾਂਦੇ ਸੀ ਔਰ ਉੱਥੋਂ ਊਠਾਂ ਤੇ ਬਰਫ਼ ਵੀ ਆਉਂਦੀ ਆਉਂਦੀ ਸੀ ਜਹਾਂਗੀਰ ਲਈ ਔਰ ਫਲ ਵੀ ਆਉਂਦੇ ਹੁੰਦੇ ਸਨ। ਉਹਨੂੰ ਅੰਬ 12 ਮਹੀਨੇ ਖਾਣ ਨੂੰ ਮਿਲ ਜਾਂਦੇ ਸਨ। ਉਹਨਾਂ ਦਿਨਾਂ 'ਚ ਕੋਲਡ ਸਟੋਰੇਜ ਤੇ ਹੈਗੇ ਨਹੀਂ ਸਨ, ਫਰਿੱਜ ਤੇ ਹੈਗੇ ਨਹੀਂ ਸਨ, ਪਹਾੜਾਂ ਦੇ ਉੱਤੇ ਬਰਫ਼ ਤੇ ਹੈ ਸੀ, 12 ਮਹੀਨੇ ਪਈ ਹੈ ਬਰਫ਼। ਬਾਦਸ਼ਾਹ ਸੀ, ਕਿਸੇ ਚੀਜ਼ ਦੀ ਕਮੀ ਨਹੀਂ। ਲੇਕਿਨ ਇਹਦੇ ਨਾਲ ਜਹਾਂਗੀਰ ਰੋਗੀ ਹੁੰਦਾ ਗਿਆ ਸੀ। ਵੈਦ ਹਕੀਮਾਂ ਦੀ ਪਕੜ 'ਚ ਉਦੋਂ ਗੱਲ ਨਹੀਂ ਆਈ ਸੀ, ਕਿਉਂਕਿ ਯੂਨਾਨੀ ਤਿੱਬ, ਜਿਹੜੇ ਯੂਨਾਨੀ ਵੈਦ ਹੁੰਦੇ ਸਨ, ਉਹ ਇਲਾਜ ਕਰਦੇ ਸਨ। ਕਿਧਰੇ ਆਯੁਰਵੇਦ ਆਚਾਰੀਆ ਹੁੰਦੇ ਤੇ ਉਹਨਾਂ ਨੇ ਕਹਿ ਦੇਣਾ ਸੀ ਇਹ ਸਾਇਆ ਦਾ ਗੜਬੜ ਅੰਬਾਂ ਕਰਕੇ ਬੇਮੌਸਮੇ ਖਾ ਰਿਹਾ, ਬੇਮੌਸਮੇ ਖਾ ਰਿਹਾ। ਉਹਦਾ ਸਰੀਰ ਪਿੱਤ ਪ੍ਰਧਾਨ ਹੋ ਗਿਆ ਸੀ ਔਰ ਸਾਰਾ ਸਰੀਰ ਫੁੰਸੀਆਂ ਹੀ ਫੁੰਸੀਆਂ, ਫੋੜੇ ਹੀ ਫੋੜੇ ਨਿਕਲ, ਔਰ ਠੀਕ ਨਹੀਂ ਹੁੰਦੇ ਸੀ। ਅੰਬ ਫਿਰ ਵੀ ਖਾਈ ਜਾਂਦਾ ਸੀ।
ਕਿਧਰੇ ਆਯੁਰਵੇਦ ਤੋਂ ਉਹ ਇਲਾਜ ਕਰਵਾਉਂਦਾ, ਉਹਨਾਂ ਨੇ ਕਹਿ ਦੇਣਾ ਸੀ, ਜਹਾਂ ਪਨਾਹ, ਜੋ ਤੁਸੀਂ ਖਾ ਰਹੇ ਹੋ ਉਹ ਰੁੱਤ ਦੇ ਅਨੁਕੂਲ ਨਹੀਂ ਹੈ, ਮੌਸਮ ਦੇ ਅਨੁਕੂਲ ਨਹੀਂ ਹੈ। ਜਿਹੜੀ ਚੀਜ਼ ਮੌਸਮ ਦੇ ਅਨੁਕੂਲ ਨਹੀਂ ਖਾਦੀ, ਜਾਂ ਜ਼ਿਆਦਾ ਮਾਤਰਾ ਦੇ ਚ ਖਾਧੀ ਹੈ ਜਾਂ ਘੱਟ ਮਾਤਰਾ ਦੇ ਚ, ਉਹਦੇ ਨਾਲ ਸਰੀਰ ਦੇ ਤੱਤਾਂ ਦਾ ਬੈਲੈਂਸ ਵਿਗੜ ਜਾਂਦਾ ਹੈ, ਸਰੀਰ ਰੋਗੀ ਹੋ ਜਾਂਦਾ ਹੈ। ਹੂ ਬਹੂ ਚੂੰਕਿ ਮਨ ਸੂਖਸ਼ਮ ਹੈ, ਇਹਨਾਂ ਪੰਜ ਤੱਤਾਂ ਦੀ, ਅਸਥੂਲ ਤੱਤਾਂ ਦੀ ਉਹ ਸੂਖਸ਼ਮ ਅੰਸ਼ ਹੈ। ਇਸੇ ਸੂਖਸ਼ਮ ਤੋਂ ਫਿਰ ਇਹ ਅਸਥੂਲ ਸਰੀਰ ਹੈ, ਇੱਕ ਦੂਜੇ ਨੂੰ ਪ੍ਰਭਾਵਿਤ ਕਰਦੇ ਨੇ। ਮਨ ਦੇ ਵਿੱਚ ਸੋਗ ਹੈ, ਮਨ ਦੇ ਵਿੱਚ ਚਿੰਤਾ ਹੈ, ਤਨ ਪ੍ਰਭਾਵਿਤ ਹੁੰਦਾ ਹੈ, ਮੱਥਾ ਕੁਮਲਾਇਆ ਹੋਇਆ ਹੁੰਦਾ ਹੈ, ਮੱਥੇ ਤੇ ਵੱਟ ਪਏ ਹੁੰਦੇ ਨੇ। ਪਰ ਮੈਂ ਅਰਜ਼ ਕਰਾਂ, ਚੰਗਾ ਖਾਣ ਨੂੰ ਮਿਲ ਰਿਹਾ ਹੈ, ਬੜਾ ਸਵਾਦ ਆ ਰਿਹਾ ਹੈ ਰਸਨਾ ਨੂੰ, ਮਨ ਪ੍ਰਭਾਵਿਤ ਹੁੰਦਾ ਹੈ। ਚੰਗਾ ਦ੍ਰਿਸ਼ ਦੇਖਣ ਨੂੰ ਮਿਲ ਰਿਹਾ ਹੈ, ਮਨ ਪ੍ਰਭਾਵਿਤ ਹੁੰਦਾ ਹੈ। ਚੰਗਾ ਨਾਦ ਸੁਣਨ ਨੂੰ ਮਿਲ ਰਿਹਾ, ਮਨ ਪ੍ਰਭਾਵਿਤ ਹੁੰਦਾ ਹੈ। ਤਨ ਨੂੰ ਕਿਧਰੇ ਚੋਟ ਲੱਗ ਗਈ ਹੈ, ਮਨ ਪ੍ਰਭਾਵਿਤ ਹੁੰਦਾ ਹੈ, ਪੀੜਾ ਮਹਿਸੂਸ ਕਰਦਾ ਹੈ। ਤਨ ਤੋਂ ਪ੍ਰਭਾਵਿਤ ਹੁੰਦਾ ਹੈ ਮਨ, ਮਨ ਤੋਂ ਪ੍ਰਭਾਵਿਤ ਹੁੰਦਾ ਹੈ ਤਨ। ਇਸ ਵਾਸਤੇ ਆਯੁਰਵੇਦ ਤੇ ਧਰਮ ਗ੍ਰੰਥ ਇੰਜ ਕਹਿੰਦੇ ਨੇ, ਜੇ ਤਨ ਰੋਗੀ ਹੈ ਤਾਂ ਫਿਰ ਮਨ ਵੀ ਰੋਗੀ ਹੈ, ਜੇ ਮਨ ਰੋਗੀ ਹੈ ਤਾਂ ਫਿਰ ਤਨ ਵੀ ਰੋਗੀ ਹੈ। ਇਹ ਦੋਵੇਂ ਤਾਂ ਹੀ ਠੀਕ ਰਹਿ ਸਕਦੇ ਨੇ ਜੇ ਇਹਨਾਂ ਦਾ ਬੈਲੈਂਸ ਠੀਕ ਰਵੇ, ਸੰਤੁਲਨ ਠੀਕ ਰਵੇ। ਇਹ ਜਿਹੜੇ ਪੰਜ ਤੱਤ ਨੇ, ਇਹਨਾਂ ਤੋਂ ਸਹੀ ਪ੍ਰੇਰਨਾ ਲੈਣੀ, ਕਬੀਰ ਇਹੀ ਕਹਿ ਰਹੇ ਨੇ, ਅਬ ਤੇਜ ਬਾਏ ਪ੍ਰਿਥਵੀ ਆਕਾਸ਼ਾ, ਐਸੀ ਰਹਿਤ ਰਹੋ ਹਰਿ ਪਾਸਾ। ਜਿਵੇਂ ਇਹ ਪੰਜ ਤੱਤ ਸੁਭਾਅ ਕਰਕੇ ਵਿਰੋਧੀ ਨੇ, ਪਰ ਸਹਿਯੋਗੀ ਬਣ ਕੇ ਉਹਨਾਂ ਨੇ ਸਰੀਰ ਨੂੰ ਜ਼ਿੰਦਗੀ ਦਿੱਤੀ ਹੋਈ ਹੈ, ਸਰੀਰ ਨੂੰ ਜੀਵਨ ਦਿੱਤਾ ਹੋਇਆ ਹੈ, ਸਹਿਯੋਗੀ ਬਣੇ ਹੋਏ ਨੇ। ਧਰਤੀ ਤੋਂ ਕੀ ਪ੍ਰੇਰਨਾ ਲੈਣੀ ਹੈ? ਧਰਤੀ ਪੈਰਾਂ ਦੇ ਥੱਲੇ ਹੈ, ਪੈਰਾਂ ਦੇ ਥੱਲੇ, ਮਿੱਟੀ ਪੈਰਾਂ ਦੇ ਥੱਲੇ ਹੈ। ਇਹ ਨਿਰਮਾਣਤਾ ਦਾ ਰੂਪ ਹੈ।
ਤੇਰੇ ਵਿੱਚ ਇਤਨੀ ਵਿਨਮਰਤਾ ਹੋਵੇ, ਇਤਨਾ ਬਰਦਾਸ਼ਤ ਦਾ ਮਾਦਾ ਹੋਵੇ, ਇਤਨੀ ਸਹਿਨ ਸ਼ਕਤੀ ਹੋਵੇ ਜਿਤਨੀ ਧਰਤੀ ਦੇ 'ਚ ਹੈ। ਤੁਲਸੀ ਇੰਜ ਕਹਿੰਦੇ ਨੇ, ਖੋਦ ਖਾਦ ਧਰਤੀ ਸਹੇ, ਕਾਟ ਕੂਟ ਬਨਰਾਏ, ਕੁਟਲ ਬਚਨ ਸਾਧੂ ਸਹੇ, ਔਰ ਸੇ ਸਹਾ ਨਾ ਜਾਏ। ਧਰਤੀ ਤੇ ਗੰਦਗੀ ਸੁੱਟੀਏ, ਟੋਆ ਖੱਟੀਏ, ਹਲ ਚਲਾਈਏ, ਕੁਛ ਨਹੀਂ ਕਹਿੰਦੀ, ਸਭ ਕੁਝ ਸਹਾਰ ਜਾਂਦੀ ਹੈ, ਸਭ ਕੁਝ ਸਹਾਰ ਜਾਂਦੀ ਹੈ। ਮਨੁੱਖ ਦੀ ਮਹਾਨਤਾ ਉਹਦੀ ਸਹਾਰਨ ਸ਼ਕਤੀ ਕਰਕੇ ਹੈ। ਮਨੁੱਖ ਦਾ ਮਹਾਨ ਹੋਣਾ ਉਹਦੀ ਸਹਾਰਨ ਸ਼ਕਤੀ ਤੇ ਖੜਾ ਹੈ। ਐਵੇਂ ਉਥਲੀ ਤਬੀਅਤ ਦਾ ਬੰਦਾ ਨਿੱਕੀ ਜਿਹਾ ਗੱਲ ਤੇ ਆਪੇ ਤੋਂ ਬਾਹਰ ਹੋ ਗਿਆ, ਆਪਣੇ ਆਪ ਨੂੰ ਕਾਬੂ ਰੱਖਣਾ ਔਖਾ ਹੋ ਗਿਆ। ਇਹ ਹੌਲੇ ਮਨੁੱਖ ਦੀ ਪਹਿਚਾਣ ਹੁੰਦੀ ਹੈ। ਫਿਰ ਮਨ ਮਤ ਹੌਲੀ ਬੋਲੇ ਬੋਲ, ਹੌਲੇ ਮਨੁੱਖ ਦੀ ਪਹਿਚਾਣ ਉਹਦੇ ਬੋਲ ਹੌਲੇ ਹੋਣਗੇ। ਹੌਲੇ ਮਨੁੱਖ ਦੀ ਪਹਿਚਾਣ ਉਹਦੇ ਕਰਮ ਵੀ ਹਲਕੇ ਹੋਣਗੇ, ਉਹਦੇ ਸੁਭਾਅ ਦੇ ਵਿੱਚ ਵੀ ਹਲਕਾਪਣ, ਹੌਲਾਪਨ ਪ੍ਰਗਟ ਹੋਵੇਗਾ। ਉਹਨੂੰ ਵੇਖ ਕੇ ਸਿਆਣੇ ਕਹਿੰਦੇ ਨੇ, ਇਹ ਹੌਲਾ ਮਨੁੱਖ ਹੈ, ਕੁਛ ਵੀ ਨਹੀਂ, ਕੁਛ ਵੀ ਨਹੀਂ। ਸਹਿਨ ਸ਼ਕਤੀ ਤੋਂ ਮਨੁੱਖ ਦੀ ਮਹਾਨਤਾ ਦਾ ਪਤਾ ਚੱਲਦਾ ਹੈ, ਮਹਾਨਤਾ ਦਾ ਪਤਾ ਚੱਲਦਾ ਹੈ। ਇਹ ਗਾਥਾ ਤੇ ਤੁਸੀਂ ਸੁਣੀ ਹੋਣੀ ਹੈ। ਇੱਕ ਫਕੀਰ, ਉਹਨੇ ਦੇਖਿਆ ਇੱਕ ਬਿੱਛੂ ਵਗਦੇ ਹੋਏ ਪਾਣੀ 'ਚ, ਦਰਿਆ ਦੇ 'ਚ ਬਹਿ ਰਿਹਾ ਹੈ ਤੇ ਬਿੱਛੂ ਜ਼ਮੀਨ ਦਾ ਜਾਨਵਰ ਹੈ, ਪਾਣੀ ਦਾ ਜਾਨਵਰ ਨਹੀਂ ਹੈ। ਉਹਨੂੰ ਦੇਖਿਆ ਵਿਚਾਰਾ ਗੋਤੇ ਖਾ ਰਿਹਾ ਹੈ, ਉਹਨੇ ਕੱਢਿਆ, ਪਰ ਜੈਸੇ ਕੱਢਿਆ ਬਾਹਰ ਸੁੱਟਿਆ, ਡੰਗ ਮਾਰ ਗਿਆ। ਤੇ ਬਿੱਛੂ ਦੀ ਕਹਿੰਦੇ ਨੇ ਅੱਖਾਂ ਨਹੀਂ ਆਉਂਦੀਆਂ, ਉਹ ਸਿਰਫ ਤਰੰਗਾਂ ਦੇ ਨਾਲ ਇਧਰ ਉਧਰ ਜਾਂਦਾ ਹੈ। ਉਹ ਫਿਰ ਪਾਣੀ ਚਲਾ ਗਿਆ, ਪਰ ਦਇਆ ਦੇ ਚ ਫਰਕ ਫਿਰ ਵੀ ਨਹੀਂ ਆਇਆ ਉਸ ਸੰਤ ਦੇ। ਉਹਨੇ ਫਿਰ ਕੱਢਿਆ, ਉਹਨੇ ਫਿਰ ਬਾਹਰ ਸੁੱਟਿਆ, ਉਹ ਫਿਰ ਪਾਣੀ 'ਚ ਗਿਆ, ਉਹਨੇ ਫਿਰ ਬਾਹਰ ਕੱਢਿਆ। ਹਰ ਦਫਾ ਬਿੱਛੂ ਡੰਗ ਮਾਰੀ ਜਾਂਦਾ।
ਕਥਾ ਇਸ ਤਰੀਕੇ ਨਾਲ ਲਿਖੀ ਹੈ, ਗਾਲਬਨ 7 ਦਫਾ ਉਸਨੇ ਕੱਢਿਆ, 7 ਦਫਾ ਬਿੱਛੂ ਨੇ ਡੰਗ ਮਾਰਿਆ। ਕੋਲ ਖੜਾ ਘਾਟ ਦਾ ਇੱਕ ਧੋਬੀ ਫਕੀਰ ਨੂੰ ਕਹਿੰਦਾ, ਇਹ ਕਿਉਂ ਅਣਗਹਿਲੀ ਤੁਸੀਂ ਕਰ ਰਹੇ ਹੋ, ਬਾਰ-ਬਾਰ ਆਪਣੇ ਜਿਸਮ ਨੂੰ ਤਕਲੀਫ ਦੇ ਰਹੇ ਹੋ, ਇਹ ਤੁਹਾਨੂੰ ਬਾਰ-ਬਾਰ ਡੰਗ ਮਾਰੀ ਜਾਂਦਾ, ਤੁਸੀਂ ਬਾਰ-ਬਾਰ ਕੱਟਦੇ ਹੋ। ਕਹਿੰਦੇ ਨੇ ਮੁਕਾਬਲਾ ਹੋ ਰਿਹਾ ਹੈ, ਮੈਂ ਆਪਣਾ ਸੁਭਾਅ ਛੱਡਦਾ ਕਿ ਇਹ ਆਪਣਾ ਛੱਡਦਾ। ਇਹਦੀ ਡੰਗਣ ਦੀ ਸ਼ਕਤੀ ਜ਼ਿਆਦਾ ਹੈ ਜਾਂ ਮੇਰੀ ਸਹਿਨ ਸ਼ਕਤੀ ਜ਼ਿਆਦਾ ਹੈ? ਆਪਾਂ ਅੱਜ ਮੌਕਾ ਤੇ ਮਿਲਿਆ, ਅੱਜ ਤੇ ਪਰਚਾ ਪਿਆ ਸਾਹਮਣੇ, ਅੱਜ ਤੇ ਇਮਤਿਹਾਨ ਹੈ, ਅੱਜ ਤੇ ਕਸਵੱਟੀ ਹੈ, ਅੱਜ ਹੀ ਤੇ ਦੇਖਣਾ ਹੈ। ਜਦ ਮੈਨੂੰ ਕੋਈ ਕਹਿੰਦਾ ਨਾ ਫਲਾਣਾ ਬੰਦਾ ਬੜਾ ਸ਼ਾਂਤਮਈ ਹੈ, ਉਦੋਂ ਮੈਂ ਕਹਿੰਦਾ ਹੁੰਦਾ ਕੋਈ ਕ੍ਰੋਧੀ ਨਹੀਂ ਟਕਰਿਆ ਹੋਣਾ, ਇਸ ਵਾਸਤੇ ਸ਼ਾਂਤਮਈ ਹੈ, ਨਹੀਂ ਟਕਰਿਆ ਹੋਣਾ। ਕੋਈ ਟਕਰ ਜਾਏ ਤੇ ਫਿਰ ਪਤਾ ਚੱਲੇ ਸ਼ਾਂਤਮਈ ਹੈ ਕਿ ਪਾਂਬਣ ਨਾਥ ਹੈ। ਜਦ ਕੋਈ ਕਹਿੰਦਾ ਹੈ ਫਲਾਣਾ ਤੇ ਬੜਾ ਤਿਆਗੀ ਹੈ, ਯਕੀਨ ਜਾਣੋ ਮੈਂ ਕਹਿੰਦਾ ਹੁੰਦਾ ਹੱਥ ਮਾਰਨ ਦਾ ਮੌਕਾ ਨਹੀਂ ਮਿਲਿਆ ਹੋਣਾ, ਆਪੇ ਹੀ ਤਿਆਗੀ ਹੈ, ਆਪੇ ਹੀ ਤਿਆਗੀ। ਫਲਾਣਾ ਤੇ ਬੜਾ ਸਦਾਚਾਰੀ ਹੈ, ਦੁਰਾਚਾਰੀ ਹੋਣ ਦਾ ਮੌਕਾ ਹੀ ਨਹੀਂ ਮਿਲਿਆ ਹੋਣਾ। ਬਹੁਤ ਸਾਰੇ ਸਦਾਚਾਰੀ ਇਸ ਵਾਸਤੇ ਸਦਾਚਾਰੀ ਨੇ, ਦੁਰਾਚਾਰੀ ਹੋਣ ਦਾ ਮੌਕਾ ਨਹੀਂ ਮਿਲਿਆ। ਬਹੁਤ ਸਾਰੇ ਤਿਆਗੀ ਇਸ ਵਾਸਤੇ ਤਿਆਗੀ ਨੇ, ਬੇਈਮਾਨ ਹੋਣ ਦਾ ਮੌਕਾ ਹੀ ਨਹੀਂ ਮਿਲਿਆ। ਮੌਕਾ ਤੇ ਮਿਲਣਾ ਚਾਹੀਦਾ। ਬਹੁਤ ਸਾਰੇ ਸ਼ਾਂਤਮਈ ਇਸ ਵਾਸਤੇ ਸ਼ਾਂਤਮਈ ਨੇ, ਕ੍ਰੋਧੀ ਹੋਣ ਦਾ ਮੌਕਾ ਨਹੀਂ ਮਿਲਿਆ। ਤੇ ਕ੍ਰੋਧ ਆਉਂਦਾ ਹੈ ਕਮਜ਼ੋਰ ਤੇ, ਕ੍ਰੋਧ ਆਉਂਦਾ ਹੈ ਬੇਗਾਨੇ ਤੇ, ਬਸ਼ਰਤੇ ਉਹ ਕਮਜ਼ੋਰ ਵੀ ਹੋਵੇ। ਸ਼ਕਤੀਸ਼ਾਲੀ ਦੇ ਉੱਤੇ ਕ੍ਰੋਧ ਨਹੀਂ ਆਉਂਦਾ ਤੇ ਆਪਣੇ ਤੇ ਵੀ ਕ੍ਰੋਧ ਨਹੀਂ ਆਉਂਦਾ, ਜੋ ਆਪਣਾ ਹੈ ਉਸ ਤੇ ਵੀ ਕ੍ਰੋਧ ਨਹੀਂ ਆਉਂਦਾ। ਜੈਸੇ ਮੈਂ ਇੱਕ ਗਾਥਾ ਪੜ੍ਹ ਰਿਹਾ ਸੀ, ਘਰੇਲੂ ਮੁਲਾਜ਼ਮ ਵਿਚਾਰਾ ਘਰ ਸਾਫ਼ ਕਰ ਰਿਹਾ ਸੀ, ਘਰ ਦਾ ਸੇਵਕ, ਉਹਦੇ ਹੱਥੋਂ ਕੀਮਤੀ ਸਮਾਨ ਕੱਚ ਦਾ ਗਿਰ ਗਿਆ।
ਗਾਥਾ ਇੰਜ ਕਹਿੰਦੀ ਹੈ, ਐਸਾ ਮਾਲਿਕ ਨੇ ਮਹਿਸੂਸ ਕੀਤਾ, ਜਿਹੜਾ ਮਕਾਨ ਮਾਲਿਕ ਸੀ, ਵੀ ਕੀਮਤੀ ਸਾਜ਼ੋ ਸਮਾਨ ਨੌਕਰ ਦੇ ਹੱਥੋਂ ਗਿਰਿਆ। ਖੜਾਕ ਜੋ ਹੋਈ, ਭਾਂਡੇ ਜੋ ਟੁੱਟ ਗਏ। ਉਹ ਆਪਣੀ ਧੁਨ 'ਚ ਬੈਠਾ ਸੀ ਮਾਲਕ, ਪਿੱਛੇ ਦੇਖਦਾ, ਸਾਰੇ ਭਾਂਡੇ ਟੁੱਟੇ। ਉਹਨੇ ਗਾਲਾਂ ਦੀ ਬੁਛਾੜ ਸ਼ੁਰੂ ਕਰ ਦਿੱਤੀ, ਕ੍ਰੋਧਿਤ ਹੋ ਗਿਆ। ਅੰਧਾ ਤੂੰ, ਤੈਨੂੰ ਕੰਮ ਕਰਨ ਦੀ ਜਾਚ ਨਹੀਂ, ਇਤਨੇ ਕੀਮਤੀ ਬਰਤਨ ਸਾਰੇ ਤੂੰ ਤੋੜ ਕੇ ਰੱਖ ਦਿੱਤੇ। ਉਹ ਹੱਥ ਜੋੜ ਕੇ ਕਹਿੰਦਾ, ਮਾਲਕ ਇਹ ਮੇਰੇ ਹੱਥੋਂ ਨਹੀਂ ਗਿਰੇ, ਇਹ ਤੁਹਾਡਾ ਬੱਚਾ ਖੇਡਦਾ ਪਿਆ ਸੀ, ਮੈਂ ਬੜਾ ਰੋਕਿਆ ਉਹਨੂੰ, ਨਹੀਂ ਰੁਕਦਾ ਸੀ, ਉਹਨੇ ਗਿਰਾਏ ਨੇ। ਹੁਣ ਤਪਿਆ ਹੋਇਆ ਕ੍ਰੋਧ ਇੱਕਦਮ ਸ਼ਾਂਤ ਹੋ ਗਿਆ। ਉਹ ਨਿੱਕੇ ਜਿਹਾ ਮਾਸੂਮ ਬੱਚੇ ਤੇ ਕੀ ਕ੍ਰੋਧ ਪ੍ਰਗਟ ਕਰੇ, ਇੱਕੋ ਬੱਚਾ ਸੀ, ਉਹ ਜਾਨ ਤੋਂ ਵੀ ਪਿਆਰਾ। ਨੌਕਰ ਨੂੰ ਜਦ ਡਾਂਟ ਪੈ ਗਈ ਤੇ ਬੱਚਾ ਸਾਹਮਣੇ ਰੋਣ ਲੱਗ ਪਿਆ। ਪਿਓ ਭੱਜਿਆ ਹੋਇਆ ਗਿਆ, ਉਹਨੂੰ ਚੁੱਕਿਆ, ਕਹਿੰਦਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬੇਟਾ, ਰੋ ਨਾ। ਹੱਦ ਹੋ ਗਈ, ਉਹਨੂੰ ਤੇ 1800 ਗਾਲਾਂ ਕੱਢ ਦਿੱਤੀਆਂ, ਹਾਲਾਂਕਿ ਉਹਨੇ ਤੋੜਿਆ ਵੀ ਨਹੀਂ। ਤੇ ਡਾਂਟ ਪਈ ਨੌਕਰ ਨੂੰ, ਬੱਚਾ ਰੋਣ ਲੱਗ ਪਿਆ। ਪਿਓ ਦਾ ਪਾਰਾ ਚੜਿਆ ਹੋਇਆ ਵੇਖ ਕੇ ਸ਼ਾਇਦ ਮੈਨੂੰ ਵੀ ਡਾਂਟ ਪਵੇ। ਉਹਨੂੰ ਪਿਆਰ ਪਿਆ ਕਰਦਾ, ਕੋਈ ਗੱਲ ਨਹੀਂ ਬੇਟਾ, ਕੋਈ ਗੱਲ ਨਹੀਂ, ਹੋ ਜਾਂਦਾ, ਕੋਈ ਗੱਲ ਨਹੀਂ। ਆਪਣੇ ਤੇ ਕ੍ਰੋਧ ਨਹੀਂ ਆਉਂਦਾ, ਇਹ ਵੀ ਮੈਂ ਅਰਜ਼ ਕਰਾਂ। ਦੂਜਾ, ਸ਼ਕਤੀਸ਼ਾਲੀ ਤੇ ਕ੍ਰੋਧ ਨਹੀਂ ਆਉਂਦਾ, ਕਮਜ਼ੋਰ ਤੇ ਕ੍ਰੋਧ ਆਉਂਦਾ। ਜਦ ਵੀ ਬੰਦਾ ਕਿਸੇ ਤੇ ਕ੍ਰੋਧ ਕਰ ਰਿਹਾ ਹੋਵੇ, ਜਾਂ ਤੇ ਅਗਲਾ ਕਮਜ਼ੋਰ ਹੈ ਜਾਂ ਅਗਲੇ ਨੂੰ ਇਹ ਕਮਜ਼ੋਰ ਸਮਝਦਾ ਹੈ, ਨਹੀਂ ਤੇ ਕ੍ਰੋਧ ਕੀਤਾ ਨਹੀਂ ਜਾ ਸਕਦਾ, ਹੋ ਨਹੀਂ ਸਕਦਾ। ਜਾਂ ਤੇ ਇਸਨੇ ਮੰਨ ਲਿਆ ਕਮਜ਼ੋਰ ਹੈ, ਜਾਂ ਹੋਵੇਗਾ ਉਹ ਕਮਜ਼ੋਰ ਤਾਂ ਇਹ ਕ੍ਰੋਧ ਕਰਦਾ ਪਿਆ, ਵਰਨਾ ਨਹੀਂ ਹੋ ਸਕਦਾ। ਮੈਂ ਅਰਜ਼ ਕਰਾਂ, ਬਹੁਤ ਸਾਰੇ ਇਸ ਵਾਸਤੇ ਸ਼ਾਂਤੀ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਕ੍ਰੋਧੀ ਹੋਣ ਦਾ ਮੌਕਾ ਨਹੀਂ ਮਿਲਦਾ। ਬਹੁਤ ਸਾਰੇ ਇਸ ਵਾਸਤੇ ਤਿਆਗੀ ਨੇ, ਹੱਥ ਮਾਰਨ ਦਾ ਮੌਕਾ ਨਹੀਂ ਮਿਲਦਾ। ਬਹੁਤ ਸਾਰੇ ਇਸ ਵਾਸਤੇ ਸਦਾਚਾਰੀ ਨੇ, ਦੁਰਾਚਾਰੀ ਹੋਣ ਦਾ ਮੌਕਾ ਹੀ ਨਹੀਂ ਹੱਥ ਆਇਆ। ਗੁਸਤਾਖੀ ਮਾਫ, ਕਿਧਰੇ ਹੋਰ ਦਾ ਹੋਰ ਨਾ ਸਮਝ ਲੈਣਾ। ਧਾਰਮਿਕ ਵਿੱਦਿਆ ਇਹ ਨਹੀਂ ਮੰਨਦੀ ਕਿ ਕੋਈ ਸਦਾਚਾਰੀ ਹੈ, ਦੁਰਾਚਾਰੀ ਹੋਣ ਦਾ ਮੌਕਾ ਨਹੀਂ ਮਿਲਿਆ, ਤਿਆਗੀ ਨਹੀਂ ਹੈ, ਹੱਥ ਮਾਰਨ ਦਾ ਮੌਕਾ ਨਹੀਂ ਮਿਲਿਆ, ਸ਼ਾਂਤਮਈ ਨਹੀਂ ਹੈ, ਕ੍ਰੋਧੀ ਹੋਣ ਦਾ ਮੌਕਾ ਨਹੀਂ ਮਿਲਿਆ।
ਜਿਸ ਜਿਸ ਨੂੰ ਮੌਕਾ ਮਿਲ ਜਾਂਦਾ ਹੈ, ਕ੍ਰੋਧ ਕਰ ਬੈਠਦਾ ਹੈ, ਬੇਈਮਾਨ ਹੋ ਜਾਂਦਾ, ਚੋਰੀ ਕਰ ਬੈਠਦਾ ਹੈ, ਦੁਰਾਚਾਰ ਕਰਦਾ ਹੈ। ਗੱਲ ਸਾਰੀ ਮੌਕੇ ਦੀ ਹੈ। ਮਨੁੱਖ ਦੇ ਸਦਾਚਾਰੀ ਦੁਰਾਚਾਰੀ ਹੋਣ ਦੀ ਗੱਲ ਨਹੀਂ ਹੈ, ਮੌਕੇ ਦੀ ਗੱਲ।
ਗਿਆਨ ਦਾ ਸਾਗਰ, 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 ਗਿਆਨ ਦਾ ਸਾਗਰ।